ਹਾਏ ਹਾਏ
ਮੋਦੀ ਸਰਕਾਰ ਹਾਏ ਹਾਏ
ਹਾਏ ਹਾਏ ਹਾਏ ਹਾਏ,
ਮੋਦੀ ਜੋਗੀ ਮੁਰਦਾਬਾਦ
ਮੁਰਦਾਬਾਦ ਮੁਰਦਾਬਾਦ।
ਮੋਦੀ ਤੇਰੀ ਤਾਨਾਸ਼ਾਹੀ
ਨਹੀਂ ਚਲੇਗੀ, ਨਹੀਂ ਚਲੇਗੀ।
ਮੋਦੀ ਤੇਰੀ ਤਾਨਾਸ਼ਾਹੀ
ਨਹੀਂ ਚਲੇਗੀ, ਨਹੀਂ ਚਲੇਗੀ।
ਕੇਂਦਰ ਸਰਕਾਰ ਹਾਏ ਹਾਏ
ਹਾਏ ਹਾਏ ਹਾਏ ਹਾਏ।
ਕੇਂਦਰ ਸਰਕਾਰ ਮੁਰਦਾਬਾਦ ਮੁਰਦਾਬਾਦ,
ਮੁਰਦਾਬਾਦ ਮੁਰਦਾਬਾਦ।
ਛੜੇ ਸਰਕਾਰ ਮੁਰਦਾਬਾਦ
ਮੁਰਦਾਬਾਦ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਜਿੰਦਾਬਾਦ।
ਚੱਕ ਦਿਆਂਗੇ,
ਧੌਣ ਤੇ ਗੋਡਾ ਰੱਖ ਦਿਆਂਗੇ,
ਚੱਕ ਦਿਆਂਗੇ।
ਧੌਣ ਤੇ ਗੋਡਾ ਭਖਾਉਣ ਆਇਆ ਹੋਇਆ। ਅਸੀਂ ਉਸ ਦੇ ਵਿਰੋਧ ਦੇ ਵਿੱਚ ਸਾਰੇ ਵੀਰ ਇਕੱਤਰ ਹੋਏ ਆ। ਦੋ ਹਜ਼ਾਰ ਚੌਵੀ ਦੇ ਵਿੱਚ ਮੋਦੀ ਨੇ ਇਹ ਮੈਂ ਦੁੱਗਣੀ ਕਰ ਦਿਆਂਗਾ ਦੋ ਹਜ਼ਾਰ ਬਾਈ ਦੇ ਵਿੱਚ, ਪਰ ਸਾਡੀ ਕਿਸਾਨਾਂ ਦੀ ਆਮਦਨ ਦੁੱਗਣੀ ਤਾਂ ਨਹੀਂ ਹੋਈ, ਕਿਸਾਨਾਂ ਦੀਆਂ ਕਿਸਾਨਾਂ ਦੇ ਕਰਜ਼ੇ ਦੁੱਗਣੇ ਤਿੱਗਣੇ ਹੋ ਗਏ, ਕਿਸੇ ਨੇ ਕੋਈ ਸਾਰ ਨਹੀਂ ਲਈ। ਪੰਦਰਾਂ ਪੰਦਰਾਂ ਲੱਖ ਤੁਹਾਡੇ ਵੀ ਹੈ। ਇਹ ਸਰਮਾਏਦਾਰਾਂ ਦੀ ਸਰਕਾਰ ਹੈ, ਇਹ ਕਿਸਾਨਾਂ ਦੇ ਮਜ਼ਦੂਰਾਂ ਦੇ ਪੱਖ ਨਹੀਂ ਲੱਗਦਾ ਤਾਂ ਉਹਦੇ ਵਿੱਚੋਂ ਖੂਨ ਕਰ ਦਿੰਦਾ। ਸੋ ਅਸੀਂ ਆਪਾਂ ਇਕੱਤਰ ਹੋ ਕੇ ਵਾਹਿਗੁਰੂ ਜੀ ਕੀ ਫਤਿਹ।
ਬੋਲਣਾ ਹੋਵੇ ਇਹ ਕੀ ਹੋਇਆ? ਸਟੇਜ ਦੇ ਨੇੜੇ ਆ ਜਾਵੇ। ਇਹ ਕੀ ਹੋਇਆ? ਮੋਦੀ ਮੋਇਆ। ਇਹ ਕੀ ਹੋਇਆ? ਮੋਦੀ ਮੋਇਆ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ।
ਮੁਰਦਾਬਾਦ
ਸੈਂਟਰ ਸਰਕਾਰ ਮੁਰਦਾਬਾਦ,
ਮੁਰਦਾਬਾਦ ਮੁਰਦਾਬਾਦ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ,
ਜਿੰਦਾਬਾਦ ਜਿੰਦਾਬਾਦ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ,
ਜਿੰਦਾਬਾਦ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ ਮੁਰਦਾਬਾਦ।
ਮੋਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ ਮੁਰਦਾਬਾਦ।
ਪਰ ਜਿਹੜੀ ਮਰਜ਼ੀ ਸਰਕਾਰ ਹੋਵੇ, ਸਾਡਾ ਮੱਥਾ ਕਿਹਦੇ ਨਾਲ ਹੈ? ਸਾਡਾ ਮੱਥਾ ਜੇ ਅੱਜ ਮੋਦੀ ਵੀ ਲੈ ਜਾਂਦਾ, ਕੱਲ ਨੂੰ ਕੋਈ ਹੋਰ ਸਰਕਾਰ ਵੀ ਆਉਂਦੀ ਹੈ, ਸਾਡੀਆਂ ਮੰਗਾਂ ਨਹੀਂ ਮੰਨਦੀ, ਸਾਡੇ ਧਰਨੇ ਏਦਾਂ ਹੀ ਜਾਰੀ।
ਕਰਨ ਆ ਰਿਹਾ ਨਰਿੰਦਰ ਮੋਦੀ ਚੋਣ ਪ੍ਰਚਾਰ ਕਰਨ ਆ ਰਿਹਾ। ਸੋ ਸਾਡੇ ਸੰਯੁਕਤ ਕਿਸਾਨ ਮੋਰਚੇ ਦੀਆਂ ਸਾਰੀਆਂ ਹੀ ਜਥੇਬੰਦੀਆਂ ਜਿੱਥੇ ਜਿਹੜੀਆਂ ਪੂਰੇ ਹੁਸ਼ਿਆਰਪੁਰ ਨੂੰ ਘੇਰਾਬੰਦੀ ਕਰਕੇ ਬੈਠੀਆਂ ਆ। ਸੋ ਸਾਡੇ ਸਵਾਲਾਂ ਦੇ ਜਵਾਬ ਨਰਿੰਦਰ ਮੋਦੀ ਤੋਂ ਅਸੀਂ ਲੈਣੇ ਆ। ਸੋ ਇਹ ਦੇਖੋ ਕਿ ਦਿੱਲੀ ਨੂੰ ਜਾਂਦਿਆਂ ਨੂੰ ਵੀ ਬੈਰੀਕੇਡ ਲਾਤੇ ਔਰ ਕਿੱਲ ਗੱਡ ਦਿੱਤੇ ਸੀ। ਅੱਜ ਹੁਸ਼ਿਆਰਪੁਰ ਜਾਂਦਿਆਂ ਨੂੰ ਵੀ ਵੱਡੀ ਫੋਰਸ ਲਾ ਦਿੱਤੀ, ਪੰਜਾਬ ਪੁਲਿਸ ਲਾ ਦਿੱਤੀ ਆ, ਨਾਲ ਬੈਰੀਕੇਡ ਲਾ ਦਿੱਤੇ ਆ, ਟਿੱਪਰ ਖੜੇ ਕਰ ਦਿੱਤੇ ਆ। ਸੋ ਸਾਡੇ ਰਸਤੇ ਰੋਕ ਦਿੱਤੇ ਆ। ਸੋ ਸਾਨੂੰ ਆਪਣੇ ਹੱਕ ਜਿਹੜੇ ਆ ਲੈਣ ਵਾਸਤੇ, ਸਾਡੀ ਆਪਣੀ ਆਵਾਜ਼ ਬੁਲੰਦ ਕਰਨ ਵਾਸਤੇ ਜਿਹੜਾ ਆ, ਸਾਨੂੰ ਆਪਣੇ ਸਵਾਲਾਂ ਦੇ ਜਵਾਬ ਲੈਣ ਵਾਸਤੇ ਰੋਕਿਆ ਜਾ ਰਿਹਾ ਆ। ਸੋ ਅਸੀਂ ਨਹੀਂ ਚਾਹੁੰਦੇ ਕਿ ਅਸੀਂ ਲੋਕਾਂ ਦੇ ਰਸਤੇ ਰੋਕੀਏ। ਸਰਕਾਰਾਂ ਚਾਹੁੰਦੀਆਂ ਕਿ ਇਹ ਲੋਕ ਸੜਕਾਂ ਤੇ ਰਹਿਣ, ਇਹ ਲੋਕ ਲੋਕਾਂ ਨੂੰ ਤੰਗ ਕਰਨ, ਜਥੇਬੰਦੀਆਂ ਲੋਕਾਂ ਨੂੰ ਤੰਗ ਕਰਨ, ਪਰ ਅਸੀਂ ਲੋਕਾਂ ਦੇ ਨਾਲ ਆ, ਵਪਾਰੀਆਂ ਦੇ ਨਾਲ ਆ, ਮਜ਼ਦੂਰਾਂ ਦੇ ਨਾਲ ਆ ਔਰ ਹਮੇਸ਼ਾ ਹੱਕ ਤੇ ਸੱਚ ਦੀ ਲੜਾਈ ਜਿਹੜੀ ਆ ਲੜਦੇ ਰਵਾਂਗੇ। ਨਰਿੰਦਰ ਮੋਦੀ ਨੇ ਜਿਹੜੇ ਸਾਡੇ ਨਾਲ ਵਾਅਦੇ ਕੀਤੇ ਸੀ ਦਿੱਲੀ ਦੇ ਵਿੱਚ ਵੀਹ ਸੌ ਵੀਹ ਦੇ ਵਿੱਚ, ਔਰ ਉਹ ਵਾਅਦਿਆਂ ਤੋਂ ਜਿਹੜਾ ਬੇਮੁਖ ਹੋ ਗਿਆ ਆ ਔਰ ਉਹ ਵਾਅਦਿਆਂ ਤੋਂ ਮੁਕਰ ਗਿਆ ਆ। ਸੋ ਇਸ ਕਰਕੇ ਅਸੀਂ ਉਹਨੂੰ ਉਹਦੇ ਵਾਅਦੇ ਯਾਦ ਕਰਾਉਣ ਆਏ ਆ ਔਰ ਸ਼ੁਭਕਰਨ ਦੀ ਜਿਹੜੀ ਮੌਤ ਹੋਈ ਹੈ ਉਹਦਾ ਇਨਸਾਫ ਲੈਣਾ ਆ ਔਰ ਪ੍ਰਿਤਪਾਲ ਨੂੰ ਜਿਹੜੇ ਬੋਰੀ ਦੇ ਵਿੱਚ ਪਾ ਕੇ ਕੁੱਟਿਆ ਗਿਆ, ਉਹਦੀਆਂ ਹੱਡੀਆਂ ਤੋੜੀਆਂ, ਉਹਦਾ ਇਨਸਾਫ ਲੈਣਾ। ਦੋ ਸੌ ਨੌਜਵਾਨ ਦੀਆਂ ਅੱਖਾਂ ਅੰਨ੍ਹੀਆਂ ਕਰ ਦਿੱਤੀਆਂ ਔਰ ਉਹਦਾ ਇਨਸਾਫ ਲੈਣਾ ਆ ਤਾਂ ਐਮਐਸਪੀ ਦੀ ਗਰੰਟੀ ਲੈਣੀ ਹੈ ਔਰ ਨਾਲ ਹੀ ਪੂਰਨ ਕਰਜ਼ਾ ਮਾਫੀ ਦੀ ਮੰਗ ਜਿਹੜੀ ਹੈ, ਸੀ ਦੋ ਸੌ ਪੰਜਾਹ ਪਲੱਸ ਫਾਰਮੂਲੇ ਦੇ ਤਹਿਤ ਸਵਾਮੀਨਾਥਨ ਰਿਪੋਰਟ ਜਿਹੜੀ ਹੈ ਉਹ ਸਰਕਾਰ ਲਾਗੂ ਕਰੇ, ਜਿਹੜਾ ਮੋਦੀ ਸਾਹਿਬ ਨੇ ਵੀਹ ਸੌ ਚੌਦਾਂ ਦੇ ਵਿੱਚ ਜਦੋਂ ਮੁੱਖ ਮੰਤਰੀ ਬਣਿਆ ਸੀਗਾ ਉਸ ਵੇਲੇ ਕਹਿ ਰਿਹਾ ਸੀ ਕਿ ਵੀਹ ਸੌ ਜਦੋਂ ਸਾਡੀ ਸਰਕਾਰ ਬਣੂਗੀ ਅਸੀਂ ਜਿਹੜਾ ਆ ਸਵਾਮੀਨਾਥਨ ਰਿਪੋਰਟ ਲਾਗੂ ਕਰਾਂਗੇ, ਪੂਰਨ ਕਰਜ਼ਾ ਮਾਫੀ ਕਰਾਂਗੇ। ਸੋ ਉਹਨਾਂ ਦੇ ਵਾਅਦੇ ਉਹਨਾਂ ਨੂੰ ਯਾਦ ਕਰਾਉਣ ਵਾਸਤੇ ਆਏ ਆ ਔਰ ਸਾਡੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਅਸੀਂ ਇਹ ਐਲਾਨ ਕੀਤਾ, ਇਸ ਸਰਕਾਰ ਦੀ ਅਸੀਂ ਜੜ ਪੁੱਟ ਦੇਵਾਂਗੇ, ਇਸ ਸਰਕਾਰ ਨੂੰ ਪੰਜਾਬ ਦੇ ਵਿੱਚੋਂ ਕੀ ਪੂਰੇ ਦੇਸ਼ ਦੇ ਵਿੱਚੋਂ ਭਜਾਵਾਂਗੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਲਗਾਤਾਰ ਇਹਦਾ ਸੰਯੁਕਤ ਕਿਸਾਨ ਮੋਰਚੇ ਵੱਲੋਂ ਵਿਰੋਧ ਕੀਤਾ ਜਾਊਗਾ। ਸਾਨੂੰ ਤੇ ਆਸ ਸੀਗੀ ਕਿ ਆ ਨਵੀਂ ਸਰਕਾਰ ਜਿਨ੍ਹਾਂ ਨੂੰ ਬਾਨਵੇਂ ਦੇ ਕੇ ਜਿਤਾਇਆ ਕਿ ਉਹ ਹੀ ਕਿਸਾਨਾਂ ਦੇ ਹੱਕ 'ਚ ਖੜੇ ਹੋ ਜਾਊਗੇ, ਉਹੀ ਕਰਪਸ਼ਨ ਖਤਮ ਕਰ ਦੂਗੇ, ਉਹ ਬੇਰੁਜ਼ਗਾਰੀ ਖਤਮ ਕਰ ਦੂਗੇ। ਉਹ ਬੀਬੀ ਪੰਜ ਮਿੰਟ 'ਚ ਕਹਿੰਦੀ ਸੀ ਐਮਐਸਪੀ ਦੇਣੀ ਆ, ਉਹਦੀ ਐਮਐਸਪੀ ਵਿੱਚੇ ਗਈ। ਉਹ ਭਗਵੰਤ ਮਾਨ ਜਿਹੜਾ ਮਾਸਟਰ ਦਾ ਮੁੰਡਾ ਆ ਉਹ ਵੀ ਕਹਿੰਦਾ ਸੀ ਤੁਹਾਨੂੰ ਐਮਐਸਪੀ ਦੇ ਦਾਂਗੇ, ਉਹ ਵੀ ਮੁੱਕਰ ਗਿਆ। ਆ ਕੈਪਟਨ ਨੇ ਕਰਜ਼ਾ ਮਾਫ ਕਰ ਦਿੱਤਾ ਸੀਗਾ ਉਦੋਂ, ਅੱਧਾ ਕੁ ਕਰਜ਼ਾ ਮਾਫ ਕਰਦਾ, ਅੱਧਾ ਇਹ ਕਰ ਦਿੰਦੇ, ਅੱਧਾ ਜਿਹੜੀ ਕੇਂਦਰ ਸਰਕਾਰ ਕਰ ਦਿੰਦੀ। ਕਿਹੜਾ ਮਸਲੇ ਦਾ ਹੱਲ ਨਹੀਂ ਹੁੰਦਾ। ਵਿਚੋਲਗੀਆਂ ਕਰਕੇ ਜਿਹੜੇ ਆ ਜਿਹੜੇ ਨੌਜਵਾਨ ਮਰਵਾਤੇ ਆ, ਕਿਸਾਨਾਂ ਦੇ ਪੁੱਤ ਮਰਵਾਤੇ, ਬਸ ਆਹੀ ਕੰਮ ਕਰਦੀਆਂ ਸਰਕਾਰਾਂ। ਸਾਡਾ ਵਿਰੋਧ ਜਿਹੜਾ ਲਗਾਤਾਰ ਜਿਹੜਾ ਜਾਰੀ ਰਹੂਗਾ।